ਬਾਈ ਜੋਦੇ ਜੋਦੇ ਆ ਗਏ ਲਸਣ ਗੁੱਡਣ ਦੋਹੇ ਆਏ ਆ ਹਰੀਆਂ ਪੀਲੀਆਂ ਉਹ ਲੈ ਕੇ ਨਾ ਲਾਲ ਪੀਲੀ।
ਤੂੰ ਤੂੰ ਵੀ ਨੀਲੀ ਸ਼ਰਟ ਪਾਈ ਫਿਰਦਾ।
ਹਾਂ
ਨਹੀਂ ਰੰਗ ਆ ਇਹਦਾ ਦੇਖ ਤੂੰ ਜਿਹੜਾ ਆ ਟਿੰਕੂ ਨੂੰ ਫੜਾਏ ਪਿਆ ਅਸਲੇ।
ਇਹ ਤਾਂ ਫਿਰ ਉਹ ਗੜਾਈ ਵਾਲੇ ਆ।
ਹਾਂ।
ਪੋਲੀ ਪੋਲੀ ਕਰਨੇ ਵਾਲੇ ਹੈ
ਲਓ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਆ ਗਏ ਭੈਣੀ ਮੋਟਰ 'ਚ। ਤੇ ਬਾਕੀ ਹੁਣ ਲਸਣ ਆਏ ਤੇ ਦੇਖਣ। ਟਿੰਕੂ ਨੂੰ ਲਿਆਂਦਾ ਫੜ ਕੇ।
ਹਾਂ ਮਦੀ ਹੱਥ ਚੜਿਆ ਅੱਜ
ਹੋਰ ਦੁਕਾਨ ਤੇ ਆਉਣਾ ਪਿਆ ਪੱਗ ਵੀ ਨਹੀਂ ਖੋਲੀ ਇਹ ਦਿਖ ਦਿਖ ਗਿਆ ਮੈਨੂੰ ਉੱਥੇ ਖੜਾ। ਮੈਂ ਆ ਜਾ ਪਹਿਲਾਂ ਗੁੱਡ।
ਨੱਠ ਗਿਆ ਬਾਈ।
ਦੇਖ ਤਾਂ ਅੱਧ ਬਰਿੰਡੇ ਜੇ ਪੱਤੇ ਜੇ ਕੱਢ ਗਿਆ।
ਜਲੂਸ ਕੱਢਿਆ ਪਿਆ ਬਾਈ ਲਸਣ ਦਾ ਇਹਨੇ। ਇਹਦੇ ਨਾਲ ਤਾਂ ਨਾ ਲਾਉਂਦਾ ਯਾਰ।
ਹੈਂ
ਇਹਦੇ ਨਾਲ ਤਾਂ ਨਾ ਲਾਉਂਦਾ।
ਦੇਖ ਤਾਂ ਕੱਡਾ ਡੰਡਾ ਲੈ ਗਿਆ। ਉਹ ਛੋਟਾ
ਨਾ ਉਦਣ ਜਿੱਦਣ ਬਾਈ ਨੇ ਮੈਨੂੰ ਦਿੱਤਾ ਲਸਣ ਇਹਨੇ ਦਿੱਤਾ ਜਿਹੜੇ ਉਹ ਕਿਆਰੀ ਚ ਨਾ ਲਾਇਆ ਮੈਂ ਇੰਨੀ ਕੁ ਜਗ੍ਹਾ 'ਚ ਲਾਤਾ ਤਾ ਬਾਈ ਨੇ ਫੇਰ
ਹਾਂ।
ਦਿਖਦਾ ਹੀ ਆ।
ਮੈਨੂੰ ਬੋਲਿਆ।
ਉਹ ਦੋ ਦੋ ਉਂਗਲ ਪਰ ਦਿਖਦਾ ਹੀ ਲਾਇਆ ਪਿਆ।
ਉਹ ਸਾਨੂੰ ਤਾਂ ਆਏ ਹੋਇਆ ਪਿਆ ਵੀ ਤੈਨੂੰ ਲੈ ਨਾ ਜਾਣ ਕੋਈ ਫੈਕਟਰੀ ਫੂਕਟਰੀ ਵਾਲਾ ਫੜ ਕੇ ਵੀ ਲਸਣ ਲਵਾਉਣਾ ਦੇ ਤੇ।
ਕਾਂ ਨੂੰ ਭਾਈ ਨਾ ਇੰਨਾ ਤਾਂ ਐਡਵਾਂਸ ਮੈਂ ਜਾਂਦਾ ਨਹੀਂ। ਐਡਵਾਂਸ ਬੁਕਿੰਗ ਹੁੰਦੀ ਨਹੀਂ ਮੇਰੇ।
ਮੂਰੇ ਤੇ ਵੱਢ ਲੈ ਇਹਨੂੰ ਮੂਰੇ ਤੇ। ਜਿਹੜੇ ਆਹ ਜ਼ਿਆਦਾ ਹੈ ਨਾ ਐ ਇਕੱਠੀਆਂ ਕਰਕੇ ਇਕੱਠੀਆਂ ਕਰ ਸਾਰੀਆਂ ਹੀ ਪਹਿਲਾਂ। ਹਾਂ ਹੁਣ ਇੱਥੇ ਤੇ ਇੱਕ ਜਗ੍ਹਾ ਤੇ ਤੋੜ ਦੇ।
ਬਸ ਇੱਕ ਲੈ ਲਾ ਦੇਖ
ਨਹੀਂ ਨਹੀਂ ਉਹਦੇ ਨਾਲ ਹੋ ਜਾਣਾ ਹੈ ਨਾ ਸਾਫ਼। ਜਾਨੂੰ ਇਹਨੇ ਤੋੜਨਾ ਜਾਨੂੰ ਪੱਤੇ ਨਿਕਲ ਜਾਣੇ ਸਾਰੇ।
ਇਹਦੇ ਚ।
ਇਹਦੇ ਚ ਨਹੀਂ ਤੈਨੂੰ ਦੱਸਿਆ ਏ। ਮੇਰਾ ਤਾਂ ਦੁਆਰੇ ਗੁੱਡਣੇ ਵਾਲਾ ਹੋ ਗਿਆ ਉਹ।
ਓ ਯਾਰ ਅਸੀਂ ਉਹਨਾਂ ਚ ਕਿਆ ਕਹਿੰਦੇ ਆਪਣਾ
ਏਕੇ ਬਾਰੇ ਕੰਮ ਕਰਦੇ ਤਸੱਲੀ ਨਾਲ ਕਰਦੇ ਆ
ਹਾਂ ਹਾਂ ਉਹ ਨਹੀਂ ਆਇਆ ਉਹਨਾਂ ਚ ਆ ਮੈਂ ਕਿਆ ਇਹਦਾ ਨੂੰ ਕਹਿੰਦੇ ਆਪਣਾ ਜਿਹੜੇ ਹੁੰਦੇ ਯਾਰ ਇਹਦੇ ਖੇਤੀਬਾੜੀ ਵਿਭਾਗ ਵਾਲੇ।
ਹਾਂ।
ਐਕਸਪੈਰੀਮੈਂਟ ਚੱਲ ਰਿਹਾ ਐਕਸਪੈਰੀਮੈਂਟ ਚੱਲ ਰਿਹਾ ਵੀ ਇੱਕ ਕਟਾਈ ਚ ਕਿੰਨਾ
ਉਹ ਤੈਨੂੰ ਉਹੀ ਕਹਿੰਦੇ ਲੈ ਨਾ ਨਾ ਜਾਣ ਤੇਰੇ ਆਹ ਐਕਸਪੈਰੀਮੈਂਟ ਕਰਕੇ ਤੈਨੂੰ।
ਹਾਂ ਅੱਛਾ ਘਾਟਾ ਪੈ
ਤੇ ਤੇਰੇ ਘਰ ਦੇ ਲੱਭਦੇ ਫਿਰਨ।
ਉਹਦਾ 6 ਵਜੇ ਤੋਂ ਬਾਅਦ ਫੋਨ ਕਰਨਾ ਤੇ ਕਿੱਥੇ ਆ।
ਵਿਆਹ ਕਰਾ ਕੇ ਬੰਦਾ ਫਸ ਹੀ ਜਾਂਦਾ।
ਇਹ ਬਾਈ ਜ਼ਿਆਦਾ ਫਸ ਗਿਆ।
ਚੰਗਾ ਇਹਨੇ ਨਿਆਣੀ ਮੱਤ ਚ ਕਰਾਇਆ। ਕਹਿੰਦੇ ਜਵਾਕ ਆ, ਨਾ ਸਿਆਣਾ ਹੋ ਗਿਆ।
ਹੂੰ
ਟੋਏ ਬਹੁਤ ਆ ਵਿਆਹ ਨੂੰ ਤਿੰਨ ਦਿਨ ਪਹਿਲਾਂ ਹੀ ਨੱਚੀ ਜਾਂਦਾ ਤਾਂ ਆਪ ਇਕੱਲਾ ਹੀ।
ਦੇਖ ਤਾਂ ਅਸੀਂ ਮਸ਼ੀਨ ਲੈ ਕੇ ਆਇਆ ਇਹ ਤਾਂ।
ਹੈਂ?
ਅੱਧਾ ਲਸਣ ਪੱਟ ਦੇਣਾ ਇਹਨੇ।
ਤੋੜ ਦੇਣਾ ਪੱਟਣਾ ਗਿਆ।
ਆਹ ਦੇਖ ਪੱਟਦਾ।
ਕਿੱਥੇ ਪੱਟ ਹੋਇਆ? ਮੈਂ ਕਿਆ ਕਰਾਂ ਲੱਗਿਆ ਹੀ ਪੋਲਾ ਪੋਲਾ ਉਹ
ਖੜ ਜਾ ਖੜ ਜਾ ਦੂਏ ਤਰ੍ਹਾਂ ਦੇਖਦੇ ਇਹਨੂੰ। ਆ ਦੇਖ ਬਾਈ ਕਰਤਾ ਨੁਕਸਾਨ।
ਚੱਲ
ਚੱਲ ਕੋਈ ਨਹੀਂ
ਚੱਲ ਇਹਦਾ ਹੀ ਹੈ
ਜਿਹੜੇ ਹਿਸਾਬ ਨਾਲ ਹੋਇਆ ਵਾ ਇਸ ਹਿਸਾਬ ਨਾਲ ਮੇਰਾ ਵੀ ਨੀ ਪੂਰਾ ਉਹਦਾ ਲੱਗਦਾ।
ਕੱਢਦੇ ਕੱਢਦੇ।
ਇਹਦਾ ਤਾਂ ਲੱਗਦਾ ਹੀ ਆ। ਯਾਰ ਡੋਲਾ ਮਾਮੂਲੀ ਬੀਜ ਜਿਹੜੀ ਤੇ ਉਹ ਵੀ ਨਹੀਂ ਬੀਜ ਹੋਈ ਮੇਰੇ ਤੋਂ।
ਹੂੰ
ਉਹ ਵੀ ਲਾਉਂਦੇ ਹੁੰਦੇ ਬੀਜਦੇ ਨਹੀਂ ਹੁੰਦੇ।
ਹਾਂ।
ਲਾ ਲਾ।
ਕਿਆ ਇਹਨਾਂ ਨੂੰ ਕੰਮ ਸਿਖਾ ਦਈਏ।
ਯਾਰ ਮੈਂ ਤੈਨੂੰ ਕਿੰਨੀ ਵਾਰੀ ਕਿਹਾ ਮੈਂ
ਮੈਂ ਸਿੱਧਰਾ
ਰੱਬ ਦਾ ਜੀ ਆ।
ਰੱਬ ਦਾ ਜੀ ਆ।
ਇਹ ਜਿਹੋ ਜਿਹੀਆਂ ਗੱਲਾਂ ਕਰਦਾ ਸੀ ਉਹੇ ਜਿਹੇ ਜਵਾਬ ਦੇਈ ਜਾਂਦੇ ਆ।
ਹੋਰ?
ਦੇਖੋ ਲਾਈਨ ਚੋਂ ਕਰ ਬੁੱਗੇ।
ਨਹੀਂ ਹੁਣ ਆਹ ਦੋ ਲਿਆਂਦੀਆਂ।
ਮੇਰਾ ਭਾਈ ਮੇਰੀ ਮਦਦ ਨਹੀਂ ਕਰੂੰਗਾ।
ਹੈ? ਆਹ ਦੋ ਹੱਥਾਂ ਨਾਲ ਚਲਾਉਣੀਆਂ ਇਹ।
ਹੈ?
ਲਾਲ ਕਿਲਾ।
ਲਸਣ ਤਾਂ ਹੋ ਜਾਊਗਾ।
ਬਾਈ ਨੇ ਉਹ ਤਾਂ ਜਾਣਾ ਬਾਈ ਨੇ ਐਂ ਕਿਹਾ ਹੋਣਾ ਇਹ ਹੋ ਜਾਊਗਾ ਭੈਣ ਚੋਦਾ। ਇਹ ਚੋਂ ਕਿਆ ਨਿਕਲਣਾ? ਇੱਕ ਇੱਕ ਲਾਇਆ ਤਾਂ ਪੋਥੀ ਇੱਕ ਇੱਕ ਹੋਣੀ ਇਹ ਚ।
ਆਇਕੜੀ ਕੇ ਆ। ਕਹਿੰਦਾ ਉਹੀ ਲਾਈ ਉਹੀ ਪੱਟ ਲਈ ਬਸ ਤੇ।
ਬੀਜੇ ਮੁੜਨਾ ਬਸ। ਲੈ ਬਈ ਚਾਚੇ ਨੇ ਕਰਤੀ ਹੈਲਪ ਇੱਧਰ।
ਉਹ ਦੱਸਿਆ ਮੈਂ ਉਹਨੂੰ।
ਅੱਛਾ ਮੈਂ ਕਿਹਾ ਕਿਤੇ ਗੁੱਡਣ ਲੱਗਿਆ ਤੂੰ।
ਹਾਂ ਲੈਣਾ ਤਾਂ ਵਧੀਆ ਗੁੱਡ ਹੋ ਜਾਂਦੀ ਇੱਥੇ ਜਾ ਕੇ ਕਲਾ ਮਾਰ ਜਿਹਾ ਪੈ ਜਾਂਦਾ ਸਾਡਾ।
ਇਹ ਬਾਈ ਤੇਰੇ ਹੀ ਪਾਏ ਵੇ ਆ। ਕਹਿੰਦਾ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲਣੀਆਂ ਪੈਂਦੀਆਂ ਉਹ ਕੰਮ ਕਰਿਆ ਹੋਇਆ ਤਾਂ।
ਮੈਂ ਕਿਹਾ ਹੱਥਾਂ ਨਾਲੇ ਲਾਈਆਂ ਹੱਥਾਂ ਨਾਲੇ ਖੋਲੂ।
ਇਹ ਮੂੰਹ ਨਾਲ ਵੀ ਨਹੀਂ ਖੁੱਲਣੀਆਂ ਜਿਹੜੇ ਹਿਸਾਬ ਨਾਲ ਡੱਕੇ ਲਾਏ ਵੇ ਨੇ ਲਸਣ ਦੇ।
ਨਾ ਹੁਣ ਲੈਣਾ ਸਿੱਧੀ ਹੋ ਜਾਣੀ ਕੜਾਈ ਕਰੇ ਤੇ।
ਇੱਕ ਸਾਲ ਹੀ ਤੇ ਮੈਂ ਲਵਾ ਲਿਆ ਇਹ ਨਾਲ ਦੇ ਕੇ ਲਸਣ ਉਹ ਸਾਲ ਤੇ ਅਸੀਂ ਲਸਣ ਲਾਉਣਾ ਹੀ ਛੱਡਤਾ।
ਹੋਇਆ ਨਹੀਂ ਉਹ।
ਇੰਨ- ਇੰਨਾ ਸਾਲਾ ਹੈ?
ਬੀਜ ਵੀ ਨਹੀਂ ਮੁੜਿਆ।
ਇਹਦਾ ਬੀਜ ਵੀ ਮੁੜਿਆ ਆਊਗਾ ਬੀਜ ਵੀ ਨਹੀਂ ਮੁੜਿਆ ਕਿ।
ਬੀਜ ਵੀ ਨਹੀਂ ਮੁੜੇ। ਉਹ ਸਾਲ ਤੇ ਅਸੀਂ ਲਸਣੇ ਨਹੀਂ ਲਾਇਆ ਹੈਗਾ ਮੁੜ ਕੇ ਵੀ ਕਿਆ ਲੋੜ ਆ।
ਮੁੜ ਕੇ ਦੇਖਿਆ ਵੀ ਕਿਹਦੇ ਕੱਜਰ ਨੇ ਉੱਤੇ ਜਾ ਕੇ। ਸਾਲਾ ਐਡਾ ਡੱਲਾ ਸੀ ਜਿੱਡਾ ਐਡਾ ਉਹਦੇ ਕੱਖ ਦਾ।
ਕੱਖ ਪੱਟ ਲੈਂਦੇ ਕੱਖੇ ਪਾ ਦਿੰਦੇ ਮੈਂ ਲਿਆ ਕੇ।
ਕਿਉਂ ਕਿ ਖਾਣੀ ਉਹ ਆ।
ਘਸਾਉਣੀ ਨਹੀਂ ਹੈ ਫਿਰ ਤਾਂ ਸਾਲਾ ਸਾਰਾ ਕੁਝ ਪੱਟ ਜਣਾ ਉਰੇ ਨੂੰ ਆ ਜਾ।
ਤੂੰ ਕਰ ਯਾਰ ਤੈਨੂੰ ਵਧੀਆ ਐਕਸਪੀਰੀਅੰਸ ਆ।
ਉਹ ਨਹੀਂ ਉਹ ਸਿੱਖਿਆ ਲੈਣੀ ਚਾਹੀਦੀ ਆ।
ਲੈ।
ਤੇ ਪੱਟਾ ਆ ਕੇ ਸਾਰੇ ਲਪੇਟ ਦੇਣੇ ਨੇ ਆਦੇ ਬਾਅਦ ਐਂ ਕਰੀ ਜਾ ਇਹਨੂੰ ਜਿੱਥੇ ਖੱਬਲ ਹੈ ਨਾ ਜਿਹੜਾ ਛੋਟਾ ਉਹਨੇ ਥੱਲੇ ਦੱਬ ਹੋ ਜਾਣਾ ਮਿੱਟੀ ਦੇ ਬਾਕੀ ਐ ਮੜੀ ਮੜੀ ਉਹ ਕਰ ਦੇ।
ਚੱਲ। ਹਾਂ। ਹਾਂ।
ਬੋਲ ਇਹੀ ਗੱਲ।
ਨਾ ਹੁਣ ਨਹੀਂ ਬੋਲਣੀ। ਇਹ ਉਹ ਹੁੰਦੀ ਆ।
ਤੇਰੇ ਵਾਸਤੇ ਸਪੈਸ਼ਲ ਫਿਲਟਰ ਲਿਆਂਦਾ ਪਤਾ? ਤੇਰੇ ਕਰਕੇ ਤਾਂ ਸਾਲਾ ਲੱਖ ਰੁਪਇਆ ਲਾਇਆ।
ਫੋਨ ਪਰ।
ਹਾਂ।
ਇੱਕ ਨਾ ਠੀਕ ਆ।
ਨਾ। ਲੈ ਬਈ ਮੁੰਡਾ ਪੂਰਾ ਕਾਰੀਗਰ ਆ। ਭਾਵੇਂ ਲਸਣ ਪੜ ਦਵੇ ਅੱਧਾ ਇਹ।
ਚੱਲ ਇਹ ਚ ਤਾਂ ਲਾਇਆ ਵਾ ਵੀ ਜ਼ਿਆਦਾ ਏ।
ਆਹੋ ਜੇ ਪੱਟ ਵੀ ਹੋ ਗਿਆ ਤਾਂ ਵੀ ਕੋਈ ਚੱਕਰ ਨਹੀਂ ਹੈਗਾ।
ਆਦੇ ਆਪਾਂ ਜਦ ਐ ਕਰ ਦੇਣਾ।
ਹੂੰ ਕਿਆ ਕਰ ਦੇਣਾ? ਲੈ ਲੈ।
ਦੁਬਾਰਾ
ਬਾਈ ਆਹ ਦੇਖੋ ਇਹਦੀ ਹੁਣ ਕਾਰਾਗਿਰੀ ਦਿਖਾਉਣਾ ਮੈਂ। ਇਹਨੇ ਇੱਧਰਲੇ ਪਾਸੇ ਤੇ ਪੱਟਿਆ ਆਹ ਲਾਤਾ। ਸ- ਵਿਚਾਲੇ ਲਾਤਾ ਵੀ ਉਰੇ ਵੀ ਇਹ ਉਹ ਹੋ ਜਵੇ। ਵੀ ਵਿਚਾਲੇ ਦੁਬਾਰੇ ਪੱਟ ਹੋ ਜਵੇ।
ਹਾਂ। ਉਹਨੇ ਦੁਬਾਰਾ ਹਵਾ ਲੱਗ ਜੂਗੀ
ਆਇਆ ਚਾਚੇ ਤੈਨੂੰ ਭੱਦਰਕਾਰੀ ਦਿਖਾ ਦਵਾਂ ਇਹਦੀ।
ਹਵਾ ਲੱਗ ਜੂਗੀ
ਵਿਚਾ ਸੈ- ਜਿਹੜੀ ਲਾਈਨ ਚੋਂ ਪੱਟ ਕੇ ਗੱਬੇ ਲਾਤਾ ਵੀ ਗਾਹ ਨੂੰ ਗੁੱਡਣ ਲੱਗਿਆ ਸੌਖਾ ਪੱਟ ਹੋ ਜਵੇ ਉਹ। ਕਿਹੜੀ ਵਾਲ ਗੁੱਡ ਰਿਹਾ ਹੈ ਬੜੇ ਹਿਸਾਬ ਨਾਲੇ ਚੱਲ ਰਿਹਾ ਕੰਮ ਇਹਦਾ।
ਇੱਧਰ ਤੇ ਸ਼ੁਰੂ ਇੱਧਰਲੀ ਲਾਈਨ 'ਚ ਕਰਦਾ ਚਲੇ ਤੀਜੀ ਲਾਈਨ 'ਚ ਜਾਂਦਾ ਇਹ।
ਉਹ ਕਿੱਡੇ ਕਿੱਡੇ ਫੁੱਦੂ ਕੱਖੇ ਛੱਡੀ ਜਾਂਦਾ ਵਿੱਚ।
ਕੱਖ ਕਿੱਥੇ ਛੱਡੇ ਆ
ਹਾਂ ਆ ਦੇ। ਬਸ। ਵੀਰੇ ਮੇਰੀ
ਲੱਗਦਾ ਵੀ ਤੇਰੇ ਪਾਪੇ ਦੀ ਐਨਕ ਲਿਆਣੀ ਪੈਣੀ ਹੈ ਮੈਨੂੰ ਹੈ ਉਹ ਡਬਲ ਕਢਾਈ ਹੋ ਰਹੀ ਹੈ ਤੈਨੂੰ ਬੜਾ ਪਤਾ।
ਐਨਕ ਦੀ ਛੱਡ ਤੂੰ। ਡਬਲ ਗਡਾਈ
ਸਿਰ ਚ ਮਾਰੂ ਸਾਲੇ ਦੇ।
ਡਬਲ ਗਡਾਈ ਹੈ। ਲੈ। ਖੁਰਪੀ ਵੀ ਨਹੀਂ ਲੰਘਦੀ ਹੈਗੀ ਇੰਨਾ ਨੇੜੇ ਲਸਣ ਲਾਇਆ ਵਾ ਤਾਂ ਦੇਖ ਲੈ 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 ਲੈ।
ਸਾਜ ਕਰਨੀ ਆ ਬਸ।
ਚੁੰਡੀਆਂ ਹੀ ਵੱਢ ਦੇਊਗਾ
ਲੈ ਬਾਈ ਮੁੰਡਾ ਥੱਕ ਗਿਆ। ਸਾਹੋ ਸਾਹੀ ਹੋ ਗਿਆ ਇਹ ਲਸਣ।
ਥੱਕਿਆ ਕਾਠਾ ਮੈਂ ਲੈ ਦੇ ਤਾਂ ਕਿਹੜੀ ਕਿੱਧਰ ਨੂੰ ਜਾਂਦੀ ਹੈ।
ਇੱਕ ਆਇਆ ਚਲੋ
ਡਾਇਆ ਕਿੱਥੇ ਆ?
ਓਏ ਖਤਮ ਇੱਕ ਆ ਮਿਰਚ ਦਾ ਬੂਟਾ ਲਾ ਦੋ।
ਅੱਛਾ ਠੀਕ ਹੈ ਜੀ। ਲੈ ਬੰਦਾ ਦੋ ਸਮਾਨ ਲੈ ਆਇਆ।
ਲਾ ਦੋ ਫਿਰ।
ਮਿਰਚ ਦਾ ਬੂਟਾ ਲਾ ਦੇ
ਲਾਵਾਂ ਕਿੱਥੇ ਕਿ ਬਾਈ?
ਉਹ ਉੱਥੇ ਲਾ ਦੇ। ਮੂੰਹ ਜੇ ਕੋਲ ਲਾ ਦੇ। ਲੈ ਤਾਂ ਜਾ।
ਪਹਿਲਾਂ ਤਾਂ ਸਥਿਆ ਕਟੋਹਾ ਦਾ ਪੱਟ ਲਾ ਟੋਹਾ ਮਾ
ਉਹ ਮਰਨਾ ਟੋਆ
ਮੈਂ ਕਹਿੰਦਾ ਤਾਂ ਲਸਣ ਤੱਕ ਲੈ ਜਾਣਾ ਟੋਆ ਆਹ।
ਕੁਛ ਨਹੀਂ ਹੁੰਦਾ।
ਕੁਛ ਨਹੀਂ ਗਿਆ ਹੁੰਦਾ।
ਉਹ ਜ- ਉਹਦੇ ਗਾਣਾ ਕਹਿੰਦਾ ਜੜ ਬਹੁਤ ਬੜੀ ਆ। ਹੈ? ਜੜ ਬਹੁਤ ਬੜੀ ਆ ਕਹਿੰਦਾ। ਇਹਦੀ ਮਿਰਚਾਂ ਦੀ ਬੂਟੇ ਦੀ। ਡੂੰਘ।
ਇਹ ਸਾਲਾ ਕਿੱਥੇ ਲਾਉਣ ਲੱਗੇ ਜਾਨਵਰ?
ਬਾਈ ਕਹਿੰਦੇ ਕਿੱਥੇ ਲਾਉਣ ਲੱਗਾ ਜਾਨਵਰ ਮੈਂ ਕਿਹਾ ਤੂੰ ਦੇਖੀ ਨਹੀਂ
ਉਲਟਾ ਕੰਮ ਕਰਦਾ ਨਾ ਨਾਲ ਪਹੁੰਚ ਕੇ ਮੂੰਹ ਨੂੰ ਲੈ ਲਿਆ।
ਇਹ ਇਹਨਾਂ ਨੇ
ਲਸਣ ਕੱਢ ਕੇ ਸੁੱਟ ਦੇ ਵਿੱਚ ਕੱਖਾਂ
ਕੱਖ ਬਾਈ ਪੱਤੇ ਚੱਕਣੇ ਤੇ ਆਹ ਕੱਖ ਵੱਢਣੇ ਵੀ ਆ ਦੇਖ ਲਓ ਪੱਤੇ ਵਿੱਚ ਸਿੱਟ ਤੇ।
ਆਹੋ ਆਈ ਗਈ ਮੇਰੇ ਪਾ ਗਏ ਤੇ
ਕੱਖ ਵੀ ਇਹ ਲੈ ਉੱਥੇ ਦਿਖਾਉਂਦਾ ਜਿੱਥੇ ਹੈ ਹੀ ਨਹੀਂ।
ਨਾ ਨਾ ਪੂਰੇ ਦਿਖਾਏ ਆ ਦੇਖ ਕੱਖਾਂ ਇਹਨਾਂ ਨੇ ਪੱਤਿਆਂ ਨਾਲ ਦੱਬ ਤਾਂ ਕੱਖ ਬਹੁਤ ਤੇ ਉਰੇ ਵੀ।
ਚੱਕ ਓਏ ਅੜੀ ਕੱਖ ਸਾਰੇ ਚੱਕ ਲਾ।
ਹਾਂ।
ਟਿੰਕੂ।
ਹਾਂ ਓਏ।
ਅੰਦਰ ਦੇਖ ਲੈ ਕੋ ਪਿਆ ਹੋਣਾ ਉਹਦੇ ਚ ਪਾ ਲਾ।
ਕੀ ਹੋਈ ਵੀ ਆ।
ਕਿਆ ਕਰਦਾ ਟਿੰਕੂ ਤੂੰ?
ਬਾਈ
ਨਾਲੇ ਕਹਿੰਦਾ ਪੱਤੇ ਆ ਚੁੱਕ ਦੋ।
ਉਹ ਪੱਤੇ ਚੱਕ ਕੇ ਜਿਹੜੇ ਵਿੱਚ ਸਿੱਟੇ ਤੁਸੀਂ।
ਅੱਛਾ ਮੈਂ ਕੱਖ ਚੁਗਣ ਲੱਗ ਗਿਆ।
ਕੱਢਣੇ ਤੇ ਮੈਂ ਉਦਣੇ ਕੱਢ ਦੇਣੇ ਤੰਗੜੀ ਨਾਲ ਉਧਰ ਨੂੰ। ਜਿੰਨਾ ਲਸਣ ਟਿੰਕੂ ਨੇ ਉਹ ਉੱਥੇ ਤੱਕ ਲਾਇਆ ਅੱਧੀ ਕਿਆਰੀ 'ਚ। ਉਨੇ ਲਸਣ 'ਚ ਅਸੀਂ ਬਚਾ ਕੇ ਲੈ ਗਏ ਆ ਸਾਰਾ ਲੱਗ ਗਿਆ।
ਦੇਖ ਲੈ ਫਿਰ।
ਉਨੀ ਤਿੰਨ ਕੌਲੀ ਦਿੱਤੀ ਦੀਆਂ ਤਿੰਨ ਵਜੇ ਦੇ ਅਸੀਂ ਢਾਈ ਕੌਲੀਆਂ ਲਾਤੀਆਂ ਅੱਧੀ ਕੌਲੀ ਲੈ ਗਏ ਇਹਨੇ ਤਿੰਨੇ ਰੋ ਠੋਕਤੀਆਂ।
ਹੂੰ। ਉਹ ਨਹੀਂ ਇਹਦੀ ਲਾਈਨ ਇੱਧਰ ਤੇ ਚੱਲਦੀ ਆ ਉਰੇ ਇੱਧਰ ਆ ਕੇ ਉਰੇ ਮੁੱਕਦੀ ਆ ਐ ਆ।
ਲਾਇਆ ਵਾ ਦੇਖ ਲੈ ਉਂਗਲ ਉਂਗਲ ਪਰ।
ਹੋਰ।
ਅੱਗੇ ਮੈਂ ਤਾਂ ਕਹਿੰਦਾ ਆ ਚੱਲ ਚੱਕ ਦੇ।
ਲੈ ਕੇ ਆਏ
ਅਜੇ ਬਾਡਾ ਲਾਉਣਾ ਛੋਟਾ ਜਿਹਾ ਤੂੰ ਗੁਰਬਾਜ ਬੱਗਾ ਜਦ ਸਾਡੇ ਕੋਲ ਆਉਂਦਾ ਤਾ। ਜੱਦਾ ਤੂੰ ਆਉਂਦਾ। ਇਹ ਮੈਂ- ਇਹਨੂੰ ਆਏ ਵੀ ਬਾਈ ਨੂੰ ਪਤਾ ਨਹੀਂ ਲੱਗਿਆ ਹੈਗਾ। ਇਹਨੇ ਡੱਬੀ ਇਹਦੇ ਚਲੇ ਗਈ ਜੇਬ ਚ।
ਉਹ ਮੁੱਕਰ ਗਿਆ ਇਹ।
ਲਫਾਫਾ ਪਤਾ ਨੀ ਗਿਆ ਉੱਥੇ ਕਹਿੰਦਾ ਨਹੀਂ ਬਾਈ ਮੈਂ ਤਾਂ ਉੱਥੇ ਹੀ ਪਾ ਕੇ ਲਿਫਾਫੇ 'ਚ ਰੱਖ ਦਿੱਤੀ।
ਉਹ ਮੈਂ ਹੁਣ ਕਿਹਾ ਕਿ ਦਾ ਮੈਨੂੰ ਵੀ ਨਹੀਂ ਪਤਾ ਹੈ ਵੀ ਗਈ ਹੈ ਕਿ ਨਹੀਂ ਗਈ ਆ।
ਗਈ ਹੈ ਤੇਰੇ ਨਾਲੇ ਚਲੇ ਗਈ
ਨਾ ਮੈਂ ਗੌਰ ਕਰੀ ਹੋਣੀ ਆ ਫਿਰ।
ਉਹ ਉੱਥੇ ਚੱਕ ਲਿਆ ਡੱਬੀ।